ਹਰਿ ਹਮਾਰੋ ਮੀਤੁ ਸਖਾਈ, ਹਮ ਹਰਿ ਸਿਉ ਪ੍ਰੀਤਿ ਲਾਗੀ। ਇਹ ਤਾਂ ਹੋਵੇਗਾ, ਸੰਤ ਨੇ ਇਹ ਦੇਖਣਾ ਹੈ। ਚਾਹੁੰਦਾ ਵੀ ਹੈ ਹਰੀ ਨੂੰ ਕਿ ਐਵੇਂ ਮੁਖ ਨਾਲ ਹੀ ਗੱਲਾਂ ਕਰਦਾ ਹੈ? ਚਾਹੁੰਦਾ ਹੈ ਮਾਇਆ ਨੂੰ ਸੰਤ ਕੋਲ ਆ ਕੇ ਗੱਲਾਂ ਮਾਧੋ ਦੀ ਕਰਦਾ ਹੈ। ਨਹੀਂ ਦੇਣਾ ਸੰਤ ਨੇ ਕੁਝ ਵੀ, ਨਹੀਂ ਦੇਣਾ ਗੁਰੂ ਨੇ ਕੁਝ ਵੀ। ਪਾਤਸ਼ਾਹ ਕਹਿੰਦੇ ਨੇ, ਹਰਿ ਹਮਾਰੋ ਮੀਤੁ ਸਖਾਈ, ਮਿੱਤਰ ਮੰਨੇ, ਸਹਾਇਤਾ ਕਰਨ ਵਾਲਾ ਮੰਨੇ। ਹਰਿ ਸਾ ਮੀਤ ਨਾ ਮਿਲਿਓ ਕੋਈ, ਇੱਕ ਹੈ ਵੀ ਨਹੀਂ ਦੁਨੀਆ ਵਿੱਚ। ਮਿੱਤਰ ਬੜੇ ਨੇ, ਮਿੱਤਰ ਘੜੀਸਣ ਵਾਲੇ ਜ਼ਿਆਦਾ ਮਿਲਦੇ ਨੇ, ਕਮੀਆਂ ਕੱਢਣ ਵਾਲੇ ਮਿਲਣਗੇ। ਹਮ ਹਰਿ ਸਿਉ ਪ੍ਰੀਤ ਲਾਗੀ। ਜੇ ਉਹ ਮਿੱਤਰ ਹੈ, ਮਿੱਤਰ ਨਾਲ ਤਾਂ ਪ੍ਰੀਤ ਹੁੰਦੀ ਹੈ, ਜੇ ਮਿੱਤਰ ਹੋਵੇ ਕੋਈ। ਪਾਤਸ਼ਾਹ ਕਹਿੰਦੇ ਨੇ ਉਸ ਵਰਗਾ, ਗੁਰੂ ਵਰਗਾ ਮਿੱਤਰ ਨਹੀਂ, ਹਰੀ ਵਰਗਾ ਮਿੱਤਰ ਨਹੀਂ, ਸੰਤ ਵਰਗਾ ਮਿੱਤਰ ਨਹੀਂ ਕੋਈ ਵੀ। ਸਾਡੀ ਹਰੀ ਨਾਲ ਪ੍ਰੀਤ ਲੱਗੀ। ਜੇ ਪ੍ਰੀਤ ਲੱਗੀ ਹੋਈ ਹੈ ਨਾ, ਫਿਰ ਨਿਸ਼ਾਨੀ ਐ ਨਹੀਂ ਵੀ ਮੈਂ ਵੀ ਕਹਿ ਦਾਂਗਾ ਜੀ ਮੇਰੀ ਪ੍ਰੀਤ ਲੱਗੀ ਹੋਈ ਹੈ ਗੁਰੂ ਨਾਲ, ਹੋਰ ਵੀ ਕਹਿ ਦੇਣਗੇ, ਬਥੇਰੇ ਤੁਹਾਨੂੰ ਲੱਗਣਗੇ ਵੀ ਹਾਂ ਇਹਨਾਂ ਦੀ ਬੜਾ ਪਿਆਰ ਹੈ ਜੀ ਰੱਬ ਨਾਲ। ਹਰ ਹਮ ਗਾਵਹਿ ਹਰ ਹਮ ਬੋਲਹਿ, ਗੁਰੂ ਰਾਮਦਾਸ ਜੀ ਮਹਾਰਾਜ ਦੇ ਵਚਨ ਨੇ। ਔਰ ਦੁਤੀਆ ਪ੍ਰੀਤ ਹਮ ਤਿਆਗੀ, ਇਹ ਹੈ ਨਿਸ਼ਾਨੀ। ਦੂਸਰੀ ਕੋਈ ਪ੍ਰੀਤ ਹੋਵੇ ਨਾ, ਬਸ ਹੋਰ ਕੋਈ ਪ੍ਰੀਤ ਨਾ ਹੋਵੇ। ਇੱਕ ਮਿੰਟ ਵਿੱਚ ਦਿਖ ਜਾਏਗੀ ਤੁਹਾਨੂੰ ਵੀ ਹੋਰ ਪ੍ਰੀਤ ਹੈ ਕਿ ਨਹੀਂ ਹੈ। ਕੋਈ ਇੱਧਰ ਨੂੰ ਆਵੇ, ਸੰਤ ਮਾਰਗ ਤੇ ਚੱਲੇ, ਕੋਈ ਐਸੀ ਚੀਜ਼ ਰੱਖੋ, ਆਪਾਂ ਤਾਂ ਕਰਿਆ ਕਰਿਆ ਕਰਦੇ ਆ ਚੀਜ਼, ਇੱਕ ਮਿੰਟ ਵਿੱਚ ਪਤਾ ਲੱਗ ਜਾਏ, ਇੱਕ ਮਿੰਟ ਨਹੀਂ ਲੱਗਦੀ ਵੀ ਇਹਦੀ ਪ੍ਰੀਤ ਹੈ ਕਿ ਨਹੀਂ ਹੈ, ਕਿਉਂਕਿ ਪ੍ਰੀਤ ਇੱਕੋ ਹੀ ਪਾਸੇ ਲੱਗਦੀ ਹੈ ਤੇ ਸਭ ਤੋਂ ਵੱਡੀ ਪ੍ਰੀਤ ਹੈ ਵੀ ਹੀ ਰੱਬ ਦੀ ਹੈ।